ਉਹਨੇ ਆਖਿਆ ਵੀ ਜਿਵੇਂ ਬਾਦਸ਼ਾਹ ਵੀ ਜਿਹੜੀ ਇੰਨੀ ਰਾਜਪੂਤ ਗਰੀਬ ਜਨਤਾ ਆ ਗਈ ਹੈ, ਇਹਨਾਂ ਨਾਲ ਕੀ ਹਾਲਾਤ ਹੋਵੇਗਾ, ਇਹ ਕਿਵੇਂ ਰਹਿ ਸਕਣਗੇ ਪੰਜਾਬ ਦੇ ਵਿੱਚ? ਉਹਨਾਂ ਦਾ ਵੀ ਕਰੋ ਸੋਚ ਤੇ ਆਂਦਾ ਵੀ ਐਂ ਕਰੋ ਕਰਮਾਂ ਵਾਲਿਓ, ਸਭ ਡੀਸੀ ਮੰਗਵਾਓ, ਇਹਨਾਂ ਨੂੰ 5-5 ਕਿੱਲੇ ਪੈਲੀ ਗਰੀਬਾਂ ਨੂੰ, ਹਰੀਜਨਾਂ ਨੂੰ, ਛਿੰਬਿਆਂ ਨੂੰ, ਜਿਹੜੇ ਛੋਟੇ ਛੋਟੀ ਜਾਤਾਂ ਜਿਹੜੀ ਹੈਗੇ ਤੇ ਬਣਾ ਦੇਣਾ ਰਾਜਪੂਤਾਂ ਨੂੰ ਇਹ।
ਅੱਛਾ, ਉਹਨਾਂ ਨੇ 5-5 ਕਿੱਲੇ ਪੈਲੀ ਆ ਜਿਹੜੀ ਉਹ ਅਲਾਟ ਕਰਵਾ ਦਿੱਤੀ ਸੀ।
ਅਲਾਟ ਕਰਾ ਤੇ ਬਈ ਤੁਸੀਂ ਇਹ ਪੈਲੀ ਜਿਹੜੀ ਨਾ ਇਹ ਸਾਰੀ ਜ਼ਿੰਦਗੀ ਇਹਨਾਂ ਨੂੰ ਕੋਈ ਨਹੀਂ ਉਠਾ ਸਕਦਾ, ਇੱਥੇ ਹੀ ਮਾਲਕੀ ਹੈ, ਇੱਥੇ ਹੀ ਸਾਰਾ ਕੁਝ ਹੈ। ਤੇ ਹੁਣ ਤਾਂ ਸਾਰੇ ਲਟੇਰੇ ਆ ਗਏ ਨੇ, ਪੈਲੀਆਂ ਨੂੰ ਕੋਈ ਇਹਦੂ ਹੜੱਪ ਕਰਦਾ, ਕੋਈ ਇਹਦੂ ਕਰਦਾ, ਸਾਡੇ ਗਰਦੌਰੀ ਚੁੱਕ ਦਿੱਤੀਆਂ ਨੇ।
ਬਾਪੂ, ਬਾਰਡਰ ਆ ਜਿਹੜਾ ਇੱਥੋਂ ਜ਼ੀਰੋ ਲਾਈਨ ਆ, ਉਹ ਨੇੜੇ ਹੀ ਪੈ ਜਾਂਦਾ?
ਨੇੜੇ ਹੀ ਹੈ। ਇੱਥੋਂ ਆਏ ਤਾਂ ਕਿਲੋਮੀਟਰ ਹੋਵੇਗਾ ਜਾਂ ਬਸ ਕਿਲੋ ਦੇ ਏੜ ਗੇੜੀ ਬਸ ਸੱਦ ਮਾਰੀ ਤਾਂ ਭਰ ਜਾਂਦਾ ਹੈ। ਸਾਡਾ ਵੇਲਾ ਬੜਾ ਵਧੀਆ ਟੱਪਿਆ 50 ਸਾਲ, ਕੋਈ ਤੇ ਕੋਈ ਗੱਲ ਨਹੀਂ। ਹਾਂ, ਹੁਣ ਜਿਹੜੇ ਇਹਨਾਂ ਸਰਕਾਰਾਂ ਜਿਹੜੇ ਹੁਣ ਬਣਦੇ ਪਏ ਨੇ, ਚਾਹੇ ਕਾਂਗਰਸ ਵਿੱਚ ਆ ਗਈ ਏ ਉਹ ਵੀ ਠੀਕ ਸੀ, ਕਾਂਗਰਸ ਠੀਕ ਰਹੀ ਏ, ਬਾਕੀ ਜਿਹੜੇ ਆਏ ਨੇ ਨਾ ਅਕਾਲੀ ਕੂਲੀ, ਇਹਨਾਂ ਬੇੜਾ ਧੋਤਾ, ਸਾਡੇ ਪੈਲੀ ਤੋੜ ਦਿੱਤੀ।
ਜਿਵੇਂ ਤਾਰੋਂ ਪਾਰ ਜਾਂਦੇ ਆ ਕੰਮ ਕਰਨ ਦੇ ਲਈ, ਸਮਾਂ ਦਿੰਦੇ ਵੀ ਇੰਨਾ ਟਾਈਮ ਤੁਸੀਂ ਕੰਮ ਕਰਨਾ?
ਇਹ ਜਿਹੜਾ ਨਾ ਚਾਂਸ ਜਦੋਂ ਹੁਣ BSF ਨਾਲ ਜਾਂਦੀ ਏ, ਜਿਹੜਾ ਕੋਈ ਮਾੜਾ ਬੰਦੇ ਵਿੱਚੋਂ ਉੱਠ ਪਏ ਨੇ, ਜਿਵੇਂ ਲੀਡਰ ਉੱਠੇ ਨੇ ਉਵੇਂ ਸਾਡੀ ਹਿੰਦੁਸਤਾਨ ਦੇ ਵਿੱਚ ਜਨਤਾ ਹੀ ਉੱਠ ਪਈ। ਕੋਈ ਮਾੜੇ ਕੰਮ 'ਚ ਲੱਗ ਪਈ, ਕੋਈ ਕਿਤੇ ਲੱਗ ਗਿਆ, ਕਿਉਂ ਮਹਿੰਗਾਈ ਬੜੀ ਏ, ਮਹਿੰਗਾਈ ਦਾ ਲੱਕ ਤੋੜ ਦਿੱਤਾ ਹੈ। ਹੁਣ ਰਾਜਾ ਰਾਜਾ ਤਾਂ ਕਹੀ ਜਾਂਦੇ ਨੇ ਵੀ ਇਹ ਮੋਦੀ ਬੜਾ ਚੰਗਾ, ਮੋਦੀ ਤਾਂ ਲੈ ਤੇ ਬਹਿ ਗਿਆ ਸਾਨੂੰ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਬਾਰਡਰ ਏਰੀਆ ਦੇ ਕੋਲ ਮੌਜੂਦ ਹੈ ਅਸੀਂ। ਇੱਥੋਂ ਬਾਰਡਰ ਆ ਜਿਹੜਾ ਉਹ ਮਹਿਜ਼ ਕਿਲੋਮੀਟਰ ਰਹਿ ਜਾਂਦਾ ਔਰ ਬਾਰਡਰ ਏਰੀਆ ਦਾ ਇਹ ਪਿੰਡ ਹੈ ਟੇਂਡੀ ਵਾਲਾ, ਗੱਟੀ ਰੱਜੋ ਕੇ ਟੇਂਡੀ ਵਾਲਾ, ਹੋਰ ਬਹੁਤ ਪਿੰਡ ਆ ਨਾਲ ਰਹਿ ਜਾਂਦਾ। ਔਰ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ ਬਾਰਡਰ ਏਰੀਆ ਨੂੰ ਲੈ ਕੇ, ਪੁਰਾਣੀਆਂ ਗੱਲਾਂ ਬਾਤਾਂ ਕਰਾਂਗੇ, ਕਿਵੇਂ ਇੱਥੇ ਆਏ ਜਾਂ ਵੱਡੇ ਬਜ਼ੁਰਗ ਇਹਨਾਂ ਦੇ ਆਏ, ਪੁਰਾਣੇ ਸਮੇਂ ਦੀਆਂ ਗੱਲਾਂ ਕਰਾਂਗੇ। ਔਰ ਜਿਹੜਾ ਬਾਰਡਰ ਆ ਪਾਕਿਸਤਾਨ ਦਾ ਜ਼ੀਰੋ ਲਾਈਨ ਹੈ, ਇੱਥੋਂ 1.5 ਕਿਲੋਮੀਟਰ ਪੈ ਜਾਂਦੀ ਆ। ਔਰ ਬਜ਼ੁਰਗਾਂ ਨਾਲ ਗੱਲ ਕਰਦੇ ਆ, ਬਜ਼ੁਰਗ ਬਹਾਲ ਸਿੰਘ ਔਰ ਅਰਜਨ ਸਿੰਘ ਸਾਡੇ ਨਾਲ ਹੋਣਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਉਹ ਠੀਕ ਠਾਕ ਹੋ ਜੀ?
ਠੀਕ ਠਾਕ।
ਬਾਪੂ ਕਿਵੇਂ ਚੱਲਦੀ ਹੈ ਜ਼ਿੰਦਗੀ, ਲੰਘੀ ਜਾਂਦੀ ਹੈ ਵਧੀਆ?
ਹਾਂ, ਹੁਣ ਨੂੰ ਆਪੇ ਹੁਣ ਵਡੇਰੇ ਹੋ ਗਏ, ਹੌਲੀ ਹੌਲੀ ਲੰਘੀ ਜਾਣੀ ਹੈ। ਅਗਲੀ ਉਦੋਂ ਤਾਂ ਅਸੀਂ ਧੱਕੇ ਮਾਰ ਤੇ ਲੰਘਾਈ ਹੈ।
ਅੱਛਾ, ਉਦੋਂ ਪਹਿਲੀ ਜ਼ਮਾਨੇ ਧੱਕੇ ਮਾਰ ਕੇ ਲੰਘਾਈ ਆ।
ਵਧੀਆ, ਬਹੁਤ ਓਕੇ, ਵਧੀਆ ਕਾਇਮ ਰਹੇ। ਹੁਣ ਵਡੇਰੇ ਹੋ ਗਏ, ਹੁਣ ਵਡੇਰਿਆਂ ਦੀ ਗੱਲ ਕੋਈ ਨਹੀਂ, ਹੁਣ ਬੱਚਾ ਤੇ ਸਾਡੀ ਵੀ ਤੁਸੀਂ ਕਰੋ ਤੇ ਸਾਡਾ ਤਾਂ ਹੁਣ ਅਸੀਂ ਹੁਣ ਸਰਕਾਰਾਂ ਨੇ ਕੁਛ ਨਹੀਂ ਦਿੱਤਾ ਲਿਆ, ਕੱਖ ਨਹੀਂ ਦਿੰਦੇ।
ਜਿਹੜਾ ਪਹਿਲਾਂ ਸਾਨੂੰ ਕਾਂਗਰਸ ਨੇ ਨਾ, ਜਦੋਂ ਮਹਾਤਮਾ ਗਾਂਧੀ ਦਾ ਰਾਜ ਸੀ ਤੇ ਇੰਦਰਾ ਦਾ, ਉਦੋਂ ਸਾਨੂੰ ਆ ਪੈਲੀਆਂ ਵੀ ਦਿੱਤੀਆਂ ਗਈਆਂ ਰਾਜਪੂਤਾਂ ਨੂੰ।
ਨਹੀਂ, ਪੈਲੀਆਂ ਇਹ ਬਣਨ ਤੋਂ ਬਾਅਦ ਚੋਂ ਦਿੱਤੀਆਂ ਜਦੋਂ ਆਪਣਾ
ਜਦੋਂ ਪਾਕਿਸਤਾਨ ਆਇਆ ਨਾ, ਉਹ ਬਾਅਦ ਚ ਉਦੋਂ ਨਾ ਰਾਜੇ ਕੋਲ ਗੱਲ ਗਈ ਚਲੀ, ਉਦੋਂ ਨਹਿਰੂ ਸੀ, ਜਵਾਹਰ ਲਾਲ। ਇਹਦੇ ਕੋਲ ਇਹ ਜਿਹੜੇ ਪਾਕਿਸਤਾਨੋਂ ਆਏ ਨਾ, ਤੇ ਸਾਡੀ ਤਾਂ ਵੋਟ ਹੀ ਕੋਈ ਨਹੀਂ ਸੀ। ਇਹਨੇ ਆ ਵੋਟ ਜਿਹੜੀ ਹੈ ਨਾ ਨਾ ਨਾ, ਪਾਕਿਸਤਾਨ ਜਿਹੜੇ ਬੰਦੇ ਆਏ ਸੀ।
ਨਹੀਂ, ਤੁਸੀਂ ਪਾਕਿਸਤਾਨ ਤੋਂ ਆਏ ਸੀ? ਅੱਛਾ।
ਉਹਨਾਂ ਦੀ ਵੋਟ ਹੀ ਕੋਈ ਨਹੀਂ ਨਾ, ਇੱਥੋਂ ਸਾਡੀ ਕਿਸੇ ਦੀ ਵੀ ਕੋਈ ਨਹੀਂ ਸੀ। ਜਿਹੜੇ ਅਸੀਂ ਰਹਿੰਦੇ ਸੀ ਨਾ, ਭਾਵੇਂ ਜੱਦੀ ਇੱਥੋਂ ਦੇ ਆ, ਸਾਡੀ ਵੋਟ ਨਹੀਂ ਹੈਗੀ ਸੀ। ਸਾਡਾ ਕੁਛ ਨਹੀਂ, ਇਹ ਜਾਣ ਕੀ ਕੋਈ 1000 ਵੋਟ, 500 ਵੋਟ, ਬਸ ਇੰਨੀ ਕੋਈ ਇੱਕ ਜ਼ਿਲ੍ਹੇ ਚ ਹੁੰਦੀ ਹੈ। ਉਹ ਕਿਸੇ ਦੀ ਕੋਈ ਬਾਪਿਆਂ ਬੂਪਿਆਂ ਦੀ ਜਾਂ ਕੋਈ ਸਿੱਖਾਂ ਦੀ, ਜਿਹੜੀ ਇਹ ਜੱਟ ਸਿੱਖ ਹੁੰਦੇ ਆ, ਉਹਨਾਂ ਦੀ ਵੋਟਾਂ ਹੈਗੀਆਂ। ਮੁੜ ਰਾਜੇ ਕੋਲ ਸਵਾਲ ਉੱਠਿਆ ਸੀ, ਇਹ ਮੈਂ ਆਪ ਕੰਨੀ ਨਾਲ ਸੁਣਿਆ। ਉਹਨੇ ਆਖਿਆ ਵੀ ਜਿਵੇਂ ਬਾਦਸ਼ਾਹ ਵੀ ਜਿਹੜੀ ਇੰਨੀ ਰਾਜਪੂਤ ਗਰੀਬ ਜਨਤਾ ਆ ਗਈ ਹੈ, ਇਹਨਾਂ ਨਾਲ ਕੀ ਹਾਲਾਤ ਹੋਵੇਗਾ, ਵੀ ਇਹ ਕਿਵੇਂ ਰਹਿ ਸਕਣਗੇ ਪੰਜਾਬ ਦੇ ਵਿੱਚ? ਉਹਨਾਂ ਦਾ ਵੀ ਕਰੋ ਸੋਚ ਤੇ ਆਂਦਾ ਵੀ ਐਂ ਕਰੋ ਕਰਮਾਂ ਵਾਲਿਓ, ਸਭ ਡੀਸੀ ਮੰਗਵਾਓ, ਇਹਨਾਂ ਨੂੰ 5-5 ਕਿੱਲੇ ਪੈਲੀ ਗਰੀਬਾਂ ਨੂੰ, ਹਰੀਜਨਾਂ ਨੂੰ, ਛੀਂਬਿਆਂ ਨੂੰ, ਜਿਹੜੇ ਛੋਟੇ ਛੋਟੀ ਜਾਤਾਂ ਜਿਹੜੀ ਹੈਗੀ ਸੀ ਬਣਾ ਦਿੱਤੇ ਨਾ ਰਾਜਪੂਤਾਂ ਨੂੰ ਇਹ।
ਅੱਛਾ, ਉਹਨਾਂ ਨੇ 5-5 ਕਿੱਲੇ ਪੈਲੀ ਆ ਜਿਹੜੀ ਉਹ ਅਲਾਟ ਕਰਵਾ ਦਿੱਤੀ ਸੀ।
ਅਲਾਟ ਕਰਾ ਤੇ ਬਈ ਤੁਸੀਂ ਇਹ ਪੈਲੀ ਜਿਹੜੀ ਨਾ, ਇਹ ਸਾਰੀ ਜ਼ਿੰਦਗੀ ਇਹਨਾਂ ਨੂੰ ਕੋਈ ਨਹੀਂ ਉਠਾ ਸਕਦਾ, ਇੱਥੇ ਹੀ ਮਾਲਕੀ ਹੈ, ਇੱਥੇ ਹੀ ਸਾਰਾ ਕੁਝ ਹੈ। ਤੇ ਆ ਜਿਹੜਾ ਹੁਣ ਦੇ ਰਾਜ ਆਏ ਨੇ ਨਾ, ਜਦੋਂ ਦੀ ਉਹ ਗਏ ਚਲੇ ਨੇ, ਤੇ ਹੁਣ ਤਾਂ ਸਾਰੇ ਲੁਟੇਰੇ ਆ ਗਏ ਨੇ। ਪੈਲੀਆਂ ਨੂੰ ਕੋਈ ਇਹਦੂ ਹੜੱਪ ਕਰਦਾ, ਕੋਈ ਇਹਦੂ ਕਰਦਾ। ਸਾਡੀ ਗਰਦੌਰੀ ਚੁੱਕ ਦਿੱਤੀਆਂ ਨੇ ਸਾਡੇ। ਪਹਿਲਾਂ ਤਾਂ ਸਾਡੀ ਗਰਦੌਰੀ ਵੀ ਚੱਲਦੀ ਰਹੀ।
ਇੱਕ ਬਾਪੂ ਮੈਂ ਹੋਰ ਗੱਲ ਸੁਣੀ ਇੱਥੇ, ਜਿਹੜੀ ਇਹ ਜ਼ਮੀਨ ਬਾਰਡਰ ਦੇ ਨਾਲ ਪੈਂਦੀ ਆ ਸਾਰੀ, ਕਹਿੰਦੀ ਇਹ ਗਵਰਨਮੈਂਟ ਦੇ ਅੰਡਰ ਹੈ ਸਾਰੀ, ਹੈਗੀ ਚੀਜ਼?
ਇਹ ਨਾ, ਉਦੋਂ ਕੋਈ ਨਹੀਂ ਸੀ, ਉਦੋਂ ਤਾਂ ਸਾਰੀ ਗਵਰਨਮੈਂਟ ਨੇ ਦੇ ਦਿੱਤੀ।
ਹੁਣ ਹੈਗੀ ਆ।
ਹੁਣ ਕੀਤੀ ਗਈ ਹੈ। ਪਹਿਲਾਂ ਤਾਂ ਮੈਂ ਤੈਨੂੰ ਦੱਸਿਆ ਨਾ ਵੀ ਕੋਈ ਪੈਲੀ ਨਹੀਂ ਸੀ। ਜੇ ਪਰਚੀਆਂ ਸਾਡੀਆਂ ਔਸ਼ਟੀ ਪਈਆਂ ਹੋਈਆਂ ਹੈ। ਸਾਰੀਆਂ ਪੈਲੀਆਂ ਜਿਹੜੀਆਂ ਨਾ ਸਾਡੇ ਰਾਜਪੂਤਾਂ ਨੂੰ, ਹਰੀਜਨਾਂ ਨੂੰ, ਪੰਜਾਂ ਛੇ ਛੇ ਜੂਨਾਂ ਹੈਗੀਆਂ, ਉਹਨਾਂ ਨੂੰ ਸਾਰੀ ਪੈਲੀ ਪਿੱਛੇ ਵੀ ਦਿੱਤੀ ਗਈ। ਇਹ ਨਹੀਂ ਇੱਥੇ ਇੱਥੇ ਹੀ, ਬਾਰਡਰ ਏਰੀਆ ਸਾਰਿਆਂ ਨੂੰ ਦਿੱਤੀਆਂ ਗਈਆਂ ਪੈਲੀਆਂ। ਉਦੋਂ ਰਾਜਾ ਜਿਹੜਾ ਸੀ ਨਾ ਜਵਾਹਰ ਲਾਲ, ਉਹਨੇ ਐਲਾਨ ਕੱਢਿਆ ਸੀ।
ਬਾਪੂ ਜੀ, ਆਪਾਂ ਹੁਣ ਦੀ ਗੱਲ ਕਰ ਲਈਏ, ਜਿਵੇਂ ਆਹ ਬੰਕਰ ਬਣੇ ਹੋਏ ਆ ਫੌਜੀਆਂ ਦੇ, ਆਹ ਸਾਹਮਣੇ ਇੱਧਰ ਵੀ ਇਹ ਵੀ ਬੰਕਰ ਬਣਿਆ ਹੋਇਆ?
ਨਾ, ਇਹ ਉਦੋਂ ਕੋਈ ਨਹੀਂ ਸੀ, ਉਦੋਂ ਕੁਛ ਨਹੀਂ।
ਇਹ 65 71 ਤੋਂ ਬਾਅਦ।
ਬਾਅਦ ਬਣਿਆ।
ਅੱਛਾ, 65 71 ਦੀ ਜੋ ਜੰਗ ਲੱਗੀ ਆ ਉਦੋਂ ਬਣਿਆ?
ਹਾਂ, ਉਦੋਂ ਬਣਿਆ। ਉਦੋਂ ਪਹਿਲਾਂ 71 ਵਾਲੀ ਜੰਗ ਤੇ ਹੈਗੇ, 65 ਚ ਤੇ ਹੈਗੇ ਹੀ ਕੋਈ ਨਹੀਂ ਸੀ। 65 ਦੀ ਜੰਗ 'ਚ ਤਾਂ ਇੱਥੇ ਕੁਛ ਵੀ ਨਹੀਂ ਹੈਗਾ ਸੀ ਤੇ 71 ਦੇ ਵਿੱਚ ਵੀ ਕੁਛ ਨਹੀਂ ਹੈਗਾ ਸੀ। ਇਹ ਤੋਂ ਬਾਅਦ ਤੇ ਬਣਾ ਆ ਬੰਨ ਬਣਾਉਣ।
ਅੱਛਾ, ਉਸ ਤੋਂ ਬਾਅਦ ਦੇ ਵਿੱਚੋਂ ਆਬਾਦ ਹੋਇਆ ਸਾਰਾ ਏਰੀਆ।
ਫੇਰ ਬਾਅਦ ਇਹਨਾਂ army ਨੂੰ ਦੇ ਦਿੱਤਾ, ਕੋਈ BSF ਨੂੰ ਦੇ ਦਿੱਤਾ। ਇਹ ਹੁਣ ਹੁਣ ਹੋਇਆ।
ਪਹਿਲੋਂ ਸਾਡੀ
ਔਰ BSF ਦੇ ਅੰਡਰ ਹੈ, BSF ਕਰ ਸਕਦੀ ਹੈ।
ਕਰ ਸਕਦੀ ਆ, ਹੁਣ BSF ਦੇ ਅੰਡਰ 'ਚ ਹੈ।
ਬਾਪੂ, ਬਾਰਡਰ ਆ ਜਿਹੜਾ ਇੱਥੋਂ ਜ਼ੀਰੋ ਲਾਈਨ ਆ, ਉਹ ਨੇੜੇ ਹੀ ਪੈ ਜਾਂਦਾ?
ਨੇੜੇ ਹੀ ਹੈ। ਇੱਥੋਂ ਆਏ ਤਾਂ ਕਿਲੋਮੀਟਰ ਹੋਵੇਗਾ ਜਾਂ ਬਸ ਕਿਲੋ ਦੇ ਏੜ ਗੇੜੀ ਬਸ। ਸੱਦ ਮਾਰੀ ਤਾਂ ਭਰ ਜਾਂਦਾ ਹੈ ਪਾਕਿਸਤਾਨ।
ਜਦੋਂ ਤੁਸੀਂ ਪਹਿਲਾਂ ਦੱਸਿਆ ਸੀ ਵੀ ਕੰਮ ਕਰਦੇ ਰਹੇ ਸੀ, ਤਾਂ ਉਧਰ ਦੇ ਲੋਕ ਵੀ ਤੋਂ ਕੰਮ ਉਧਰ ਤਾਂ ਕਹਿੰਦੇ ਜ਼ੀਰੋ ਲਾਈਨ ਹੈ ਨਹੀਂ, ਤਾਰ ਹੀ ਨਹੀਂ ਲੱਗੀ।
ਨਹੀਂ, ਉਦੋਂ ਬੁਰਜੀਆਂ ਲੱਗੀਆਂ ਹੋਈਆਂ ਸੀ।
ਅੱਛਾ, ਬੁਰਜੀਆਂ ਸੀ।
ਬੁਰਜੀਆਂ ਲਾਤੀਆਂ ਨੇ ਸਰਕਾਰ ਨੇ, ਰਾਜੇ ਨੇ ਗੱਲ ਨਹੀਂ ਕਰਨ ਦਿੱਤੀ।
ਅੱਛਾ, ਵੈਸੇ ਹੀ ਹੱਥ ਹੁੱਥ ਹਿਲਾ ਲੈਂਦੇ ਸੀ ਐਂ ਕਰਕੇ?
ਹਾਂ, ਉਹ ਤਾਂ ਬੁਲਾਉਂਦੇ ਆ, ਪਰ ਸਾਡੇ ਬੰਦੇ ਨਹੀਂ ਬੁਲਾਉਂਦੇ। ਸਾਡੇ ਜਿਹੜੇ ਸੀ ਨਾ ਰਾਜਪੂਤ, ਉਹ ਆਂਹਦੇ, ਬਾਬਾ ਸਾਡੀ ਗੈਲ ਛੱਡੋ, ਅਸੀਂ ਨਹੀਂ ਤੁਹਾਡੇ ਨਾਲ ਗੱਲ ਕਰਨੀ।
ਪਾਕਿਸਤਾਨ ਦੇ ਬੰਦਿਆਂ ਨੂੰ?
ਹਾਂ, ਸਾਡੇ ਤਾਂ ਵਧੀਆ, ਸਾਡਾ ਵੇਲਾ ਬੜਾ ਵਧੀਆ ਟੱਪਿਆ 50 ਸਾਲ। ਕੋਈ ਇਹ ਤੇ ਕੋਈ ਗੱਲ ਨਹੀਂ। ਹਾਂ, ਹੁਣ ਜਿਹੜੇ ਇਹਨਾਂ ਸਰਕਾਰਾਂ ਜਿਹੜੇ ਹੁਣ ਬਣਦੇ ਪਏ ਨੇ, ਚਾਹੇ ਕਾਂਗਰਸ ਵਿੱਚ ਆ ਗਈ ਏ, ਉਹ ਵੀ ਠੀਕ ਸੀ, ਕਾਂਗਰਸ ਠੀਕ ਰਹੀ ਏ। ਬਾਕੀ ਜਿਹੜੇ ਆਏ ਨੇ ਨਾ ਅਕਾਲੀ ਕੂਲੀ, ਇਹਨਾਂ ਬੇੜਾ ਧੋਤਾ, ਸਾਡੇ ਪੈਲੀ ਤੋੜ ਦਿੱਤੀ।
ਅੱਛਾ, ਬਾਕੀ ਬਾਪੂ, ਉਹ ਪਾਣੀ ਦੀ ਗੱਲ ਕਰ ਲਈਏ, ਪਾਣੀ ਕਿੰਨਾ ਕੁ ਫੁੱਟ ਤੇ ਆ, ਕਿੰਨੀ ਕੁ ਨਿਮਾਣ ਤੇ ਆ ਪਾਣੀ?
ਇਹ ਪਾਣੀ ਤਾਂ ਥੱਲੇ ਨੇੜੇ ਹੀ ਏ ਇਹ ਤਾਂ।
ਹੋਊਗਾ 20, 15, 20 ਫੁੱਟ ਤੇ।
15 ਤੇ, ਹਾਂ, 15 ਕੁ ਫੁੱਟ ਤੇ ਦਰਿਆ ਇਹਦੇ ਲੈਵਲ ਤੇ ਪਾਣੀ ਹੈ।
ਅੱਛਾ, ਦਰਿਆ ਦੇ ਹਿਸਾਬ ਨਾਲ।
ਹਾਂ, ਇਹ ਉਦੋਂ ਕੋਈ ਨੇੜੇ ਪਾਣੀ, ਦੂਰ ਕੋਈ ਨਹੀਂ। ਸਾਨੂੰ ਸਾਲ ਦੇ ਸਾਲ ਸਾਨੂੰ ਇਹ ਡੇਗਦਾ ਰਿਹਾ। ਪਾਣੀ ਆ ਜਾਂਦਾ, ਫਸਲ ਸਾਡੇ ਗੁੱਲ ਹੋ ਜਾਂਦੀ।
ਬਾਪੂ, ਬਾਰਡਰ ਏਰੀਆ ਦਾ ਨੁਕਸਾਨ ਆ ਕਿ ਫਾਇਦਾ?
ਨੁਕਸਾਨ ਹੈ, ਨੁਕਸਾਨ ਹੈ ਸਾਡਾ ਨਾ। ਆ ਪਰ ਪਿਛਲੇ ਸਾਲ ਸਾਰਾ ਝੋਨੇ ਡੁੱਬ ਗਏ, ਸਾਨੂੰ 1 ਰੁਪਈਆ ਨਹੀਂ ਮਿਲਿਆ। 1 ਰੁਪਈਆ ਨਹੀਂ ਸਾਨੂੰ ਦਿੱਤਾ ਗਿਆ। ਸਰਕਾਰ ਉਦੋਂ ਹੈਗਾ ਸੀ, ਇਹ ਹੀ ਨਹੀਂ ਹੈਗਾ ਸੀ ਕੇਜਰੀਵਾਲ ਦਾ ਆ ਦੂਜਾ ਭਗਵੰਤ ਸਿੰਘ ਮਾਨ। ਇਹਨੇ ਕੋਈ ਪੈਸਾ ਨਹੀਂ ਕਰਦਾ, ਦੂਜੇ ਪੈਲੀਆਂ ਹੀ ਕੋਈ ਨਹੀਂ ਹੈਗੀਆਂ। ਇਹ ਪੈਲੀਆਂ ਪਤਾ ਨਹੀਂ ਕੱਟ ਤੇ ਕਿੱਧਰ ਲੈ ਗਏ ਨੇ। ਹੈਗੇ ਅਸੀਂ ਮੌਜੂਦੇ ਇੱਥੋਂ ਦੇ ਰਾਜੇ ਨੇ ਪਾਇਆ ਹੈ। ਤੇ ਵੇਖ ਲੈ ਸਾਡਾ ਹੁਣ ਪਿੱਛੇ ਇਹ ਨਾ ਪਤਾ ਨਹੀਂ ਕੀ ਬਣਾਇਆ।
ਬਾਪੂ, ਹੁਣ ਤਾਂ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ, ਪਹਿਲਾਂ ਬੁਰਜੀਆਂ ਹੁੰਦੀਆਂ ਸੀਗੀਆਂ ਇਕੱਲੀਆਂ, ਤਾਰ ਨਹੀਂ ਸੀ ਹੁੰਦੀ।
ਤਾਰ ਨਹੀਂ।
ਹੁਣ ਫਿਰ ਇਹ ਜਿਵੇਂ ਤਾਰੋਂ ਪਾਰ ਜਾਂਦੇ ਆ ਕੰਮ ਕਰਨ ਦੇ ਲਈ, ਸਮਾਂ ਦਿੰਦੇ ਵੀ ਇੰਨਾ ਟਾਈਮ ਤੁਸੀਂ ਕੰਮ ਕਰਨਾ?
ਨਹੀਂ, ਉਹ ਲਗੇ ਫਿਰ ਦਿੰਦੇ ਆ। ਉਦੋਂ ਸਾਡੇ ਨਾਲ ਕੋਈ ਪੁੱਛ, ਹੁਣ ਉਦੋਂ ਜ਼ਿਆਦਾ ਜਿਹਦੀ ਪੈਲੀ ਸੀ ਨਾ, ਉਹਦੇ ਨਾਲ ਜਾਂਦੇ ਨੇ ਲਗਾ ਫਿਰਨਾ BSF ਨੇ।
ਅੱਛਾ, ਹੁਣ ਵੀ ਫਿਰਦੇ ਫਿਰ?
ਹੁਣ ਜਾਣਾ ਪੈਂਦਾ ਇਹਨਾਂ ਨੂੰ।
4.25 ਹੋ ਗਏ।
ਹਾਂ।
ਅੱਛਾ ਜੀ।
ਉਹ ਨਹੀਂ 400 ਹੋਇਆ ਹੋਏ ਕੋਈ ਨਾ ਹੋਵੇ, ਆਪਾਂ ਕੀ ਲੈਣਾ, ਆਪਾਂ ਕੋਈ ਜਾਂਦੇ ਆ ਪਾਰ। ਇਹ ਜਿਹੜਾ ਨਾ ਚਾਂਸ ਹੈ, ਜਦੋਂ ਹੁਣ BSF ਨਾਲ ਜਾਂਦੀ ਏ, ਜਿਹੜਾ ਕੋਈ ਮਾੜਾ ਬੰਦੇ ਵਿੱਚੋਂ ਉੱਠ ਪਏ ਨੇ, ਜਿਵੇਂ ਲੀਡਰ ਉੱਠੇ ਨਾ, ਉਵੇਂ ਸਾਡੀ ਹਿੰਦੁਸਤਾਨ ਦੇ ਵਿੱਚ ਜਨਤਾ ਹੀ ਉੱਠ ਪਈ। ਕੋਈ ਮਾੜੇ ਕੰਮ 'ਚ ਲੱਗ ਪਈ, ਕੋਈ ਕਿਤੇ ਲੱਗ ਗਿਆ। ਕਿਉਂ ਮਹਿੰਗਾਈ ਬੜੀ ਏ, ਮਹਿੰਗਾਈ ਦਾ ਲੱਕ ਤੋੜ ਦਿੱਤਾ ਹੈ। ਹੁਣ ਰਾਜਾ ਰਾਜਾ ਤਾਂ ਕਹੀ ਜਾਂਦੇ ਨੇ ਵੀ ਇਹ ਮੋਦੀ ਬੜਾ ਚੰਗਾ, ਮੋਦੀ ਤਾਂ ਲੈ ਤੇ ਬਹਿ ਗਿਆ ਤੁਹਾਨੂੰ ਕੁਛ ਨਹੀਂ।
ਉਹ ਤਾਂ ਕਹਿੰਦਾ ਮੈਂ ਮੋਦੀ ਦਾ ਕਹਿੰਦਾ ਕੰਮ ਹੀ ਬੜੇ ਕੀਤੇ ਆ ਮੈਂ।
ਇੱਕ ਸੁਆਹ ਦਾ ਡੱਕਾ ਨਿਕਲ ਕੁਛ ਨਹੀਂ ਕੀਤਾ। ਇੱਕ ਨਾ ਮਤਲਬ ਜਿਵੇਂ ਖੁਸਰੇ ਨੂੰ ਬਹਾਇਆ ਜਾਂਦਾ ਨਾ, ਇਹਦਾ ਨਾ ਤਾਂ ਗਈ ਮਾਂ ਤੇ ਨਾ ਦਾ ਪਿਓ।
ਇਹਨੂੰ ਇਹ ਵੀ ਪਤਾ ਕੋਈ ਨਹੀਂ, ਮੈਂ ਪ੍ਰਧਾਨ ਮੰਤਰੀ ਤਾਂ ਬਣਾ ਦਿੱਤਾ ਨੇ, ਮੇਰਾ ਪਿਓ ਵੀ ਕੋਈ ਹੈਗਾ ਕਿ ਨਹੀਂ ਹੈਗਾ।
ਅੱਛਾ, ਇਹਨੂੰ ਪਤਾ ਨਹੀਂ ਹੈ।
ਇਹਨੂੰ ਵੀ ਕੋਈ ਪਤਾ ਨਹੀਂ। ਨਹੀਂ ਤਾਂ ਧਰਮ ਨਾਲ ਛੜਾ ਹੋਵੇ। ਗਰੀਬ ਜਿਹੜੇ ਇੰਨੀ ਦੁਨੀਆ ਰੋਂਦੇ ਪਏ ਨੇ, ਕਰਲਾਂਦੇ ਪਏ, ਸਾਰਿਆਂ ਨੂੰ ਦੇਵੇ। ਜਿਹੜੇ ਜਿੰਦੇ ਤੇਰੇ ਕੋਲ ਪੱਲੇ ਹੈਗਾ ਨਾ, ਤੇਰੇ ਨਾਲ ਭਾਵੇਂ ਚਾਰ ਪੈਸੇ ਕਿਤੇ ਘੱਲ ਦੇਵੇ। ਜਿਹੜਾ ਗਰੀਬ ਹੈ ਉਹਦੇ ਕੋਲ ਕੁਝ ਵੀ ਨਹੀਂ। ਗਰੀਬ ਮਿਹਨਤਾਂ ਦੇ।
ਬਾਪੂ, ਆਪਾਂ ਜੇ ਆਜ਼ਾਦੀ ਦੀ ਗੱਲ ਕਰ ਲਈਏ, ਇਸ ਪਿੰਡ ਦੇ ਵਿੱਚ ਉਹ ਬੰਦੇ ਤੁਹਾਡੇ ਨਾਲ ਗੱਲਬਾਤ ਕਰਦੇ ਹੋਣਗੇ ਜਿਹੜੇ ਉਧਰੋਂ ਆਏ ਹੋਣਗੇ, ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ?
ਸਾਰੇ ਸੁਣਦੇ ਰਹੇ ਆ, ਬਾਹਰ ਬਹਿ ਕੇ ਬੜੀ ਗੱਲਾਂ ਰਹੇ, ਪ੍ਰੇਮ ਨਾਲ ਸੁਣਦੇ ਰਹੇ। ਪਾਕਿਸਤਾਨ ਚ ਯਾਰ ਅਸੀਂ ਉਹ ਪਿੰਡ ਚਰਾਵਾ ਤੇ ਇੱਧਰ, ਮੈਂ ਕਿਹਾ ਉਦੋਂ ਕੀ ਖੱਟ ਗਿਆ, ਕੁਛ ਨਹੀਂ। ਉਹ ਉਦੋਂ ਵੀ ਨਾਂਦੀ ਪੈੜੀਆਂ ਵਾਂ ਦੇ ਸੀ, ਭੁੱਖੇ ਹੀ, ਮਿਲਦਾ ਕੁਛ ਵੀ ਨਹੀਂ ਆ। ਉਦੋਂ ਵੀ ਜਿਹੜੇ ਇੱਥੇ ਕਰਦੇ ਆ, ਉਦੋਂ ਇਹ ਠੀਕ ਰਹਿੰਦੇ ਆ। ਜਿਹੜੇ ਹਿੰਦੁਸਤਾਨ ਤੋਂ ਨਹੀਂ ਗਏ, ਜਿਹੜੇ ਗਏ ਨੇ ਉਹ ਵਿਹਲੇ ਹੀ ਆਏ ਨੇ। ਉਹ ਵਿੱਚ ਸਮਾਨ ਹੀ ਛੱਡ ਕੇ ਆਏ ਨੇ।
ਉਧਰੋਂ।
ਉਧਰੋਂ।